ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿਸ ਦੇ ਵਿੱਚ Deep Sardarni ਦੇ ਭਰਾ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਇੱਕ ਦਿਨ ਪਹਿਲਾਂ ਹੀ Deep Sardarni ਨੇ ਫਲੈਟ ਦੇ ਵਿੱਚ ਬੈਠੀ ਹੋਈ ਨੇ ਇੱਕ ਵੀਡੀਓ ਸਾਂਝੀ ਕੀਤੀ ਸੀ। ਉਸ ਵੀਡੀਓ ਦੇ ਵਿੱਚ Deep Sardarni ਨੇ ਇਹ ਦੱਸਿਆ ਸੀ ਕਿ ਮੇਰੇ ਭਰਾ ਦੀ ਜਿਹੜੀ ਹਾਲਤ ਹੈ ਉਹ ਬਹੁਤ ਹੀ ਜ਼ਿਆਦਾ ਖਰਾਬ ਹੈ ਤੇ ਉਸ ਦੇ ਚਲਦਿਆਂ ਹੀ ਕਿਹਾ ਸੀ ਕਿ ਸਾਰੇ ਹੀ ਅਰਦਾਸ ਕਰਿਓ ਕਿ ਮੇਰਾ ਭਰਾ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਅੱਜ ਸਵੇਰੇ ਹੀ Deep Sardarni ਦੇ ਭਰਾ ਦੀ ਮੌਤ ਹੋ ਗਈ। ਮੌਤ ਦਾ ਕਾਰਨ ਹੈ ਜੋ ਕਿ ਹਾਰਟ ਅਟੈਕ ਦੱਸਿਆ ਜਾ ਰਿਹਾ ਹੈ। ਸਕਰੀਨਸ਼ਾਟ ਤੁਸੀਂ ਆਪਣੀ ਇਸ ਸਕਰੀਨ ਤੇ ਦੇਖ ਸਕਦੇ ਹੋ, ਜਿਸ ਦੇ ਵਿੱਚ ਕਿਸੇ ਕੁੜੀ ਨੇ ਇੱਕ ਪੋਸਟ ਦੇ ਨੀਚੇ ਕਮੈਂਟ ਕਰਕੇ ਪੁੱਛਿਆ ਸੀ ਤਾਂ ਕੀ ਹੋਇਆ ਉਹਨਾਂ ਨੂੰ। PB 31 Nikita ਦੇ ਭਰਾ ਨੇ ਉਸ ਕਮੈਂਟ ਦਾ ਰਿਪਲਾਈ ਕੀਤਾ, ਹਾਰਟ ਅਟੈਕ ਕਾਰਨ ਮੌਤ ਹੋ ਗਈ ਹੈ। ਇਹ ਬਹੁਤ ਹੀ ਇੱਕ ਮੰਦਭਾਗੀ ਖਬਰ ਹੈ। ਤਾਂ ਪਹਿਲਾਂ ਤਾਂ ਸਾਰੇ ਹੀ ਭਰਾ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਵਾਹਿਗੁਰੂ ਬਾਈ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। Deep Sardarni ਆਪਣੇ ਭਰਾ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ, ਕਿਉਂਕਿ Deep Sardarni ਦੀ ਮਾਤਾ ਅਤੇ ਉਸਦੇ ਭਰਾ ਦੀ ਹਾਲਤ ਕੁਝ ਠੀਕ ਨਹੀਂ ਸੀਗੀ ਤੇ Deep Sardarni ਆਪਣੇ ਭਰਾ ਤੇ ਆਪਣੀ ਮਾਤਾ ਦੀ ਜ਼ਿੰਦਗੀ ਵਧੀਆ ਬਣਾਉਣ ਵਾਸਤੇ ਆਸਟ੍ਰੇਲੀਆ ਗਈ ਸੀ ਤੇ ਨਾਲ ਦੀ ਨਾਲ Deep Sardarni ਆਪਣੀ ਮਾਤਾ ਤੇ ਭਰਾ ਨੂੰ ਆਸਟ੍ਰੇਲੀਆ ਲੈ ਜਾਣਾ ਚਾਹੁੰਦੀ ਸੀ ਕਿ ਇੱਥੇ ਇਹ ਸੈੱਟ ਹੋ ਜਾਣਗੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੋ ਸਾਰੇ ਜਣੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤਾਂ ਜੋ ਵਾਹਿਗੁਰੂ ਪ੍ਰਮਾਤਮਾ ਉਸ ਬੱਚੇ ਨੂੰ ਆਪਣੇ, ਉਸ ਭਰਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ। ਤੋਂ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਰੱਬ ਰਾਖਾ।